ਆਪਣੇ ਪੈਰਾਂ ਤੇ ਖੜ ਜਾਈਏ। ਜ਼ਿੰਦਗੀ ਦੇ ਵਿੱਚ ਵੀ ਬੰਦਾ ਜਿਹੜਾ ਆਪਣੇ ਕਦੇ ਵੀ ਫੇਲ ਨਹੀਂ ਹੁੰਦਾ।
ਇਹ ਤਾਂ ਆਪ ਹੀ ਚੱਕੀ ਗਈ।
ਜਿਹੜਾ ਦੂਜੇ ਦੇ ਮੋਢਿਆਂ ਦਾ ਭਾਰਾ ਭਾਰਾ ਜਾਂ ਦੂਜੇ ਦੇ ਮੋਢਿਆਂ ਤੇ ਰੱਖ ਕੇ
ਤਾਂ ਹੀ ਤਾਂ ਹੋ ਗਈ।
ਜ਼ਿੰਦਗੀ ਦੇ ਵਿੱਚ ਵੀ ਆਪਾਂ ਆਪਣੇ ਪੈਰਾਂ ਤੇ ਖੜਾਂਗੇ। ਆਪਣੇ
ਹੁੱਕ ਵਾਲੀ ਨੀਵੀਂ ਆ ਨਾ।
ਬਾਈ ਗੁਟਕਾ ਨਹੀਂ ਧਰਦੇ।
ਫੱਟੀ ਕੱਢ ਲਓ।
ਹੋਰ ਗੁਟਕਾ ਧਰਦਾ ਕਰਨ।
ਗੁਟਕਾ ਧਰਿਆ ਕਰਨਾ ਇਹ ਵਾਰਾਂ।
ਇਹ ਹੁਣ ਅੱਗੋਂ ਚੱਕੂਗਾ।
ਉਹਨਾਂ ਚੱਕ ਲਓ।
ਉਹ ਸਾਈਡ ਤੇ ਲਾ ਕੇ।
ਤੂੰ ਕਢਾਉਣਾ ਮੈਂ
ਆਹ ਵੇਖ ਲੈ ਵੀ ਗੱਲ ਕਿੱਥੇ ਕੁ ਜਾਊਗੀ।
ਆਹ
ਵੱਡਾ ਟਾਇਰ ਬਈ ਸਟਾਰਟ ਪੁਆਇੰਟ ਤੇ ਥੋੜਾ ਛੇਤੀ ਰੱਖਣਾ ਜੀ।
ਤੂੰ ਬਾਹਰ ਬੰਦੇ ਦਾ ਰਮਨ ਲੈ ਮੈਂ
ਆਹ ਵੇਖ ਲੈ ਵੀ ਗੱਲ ਕਿੱਥੇ ਚਲਾਊ ਨੇ। ਮੈਨੂੰ ਪਹਿਲਾਂ ਦੋ ਤਿੰਨ ਮੁੜ ਗਏ ਆ।
ਤੇਰਾ ਦਾ ਛਾਲਾ ਮਾਰ।
ਕਹਿੰਦੇ ਜੱਟ ਚੀਮੇ ਵਾਲੇ ਦਾ ਮੇਰੇ ਵੀਰੋ ਸੋਨਾਲੀਕਾ ਜਾਂਦਾ ਵਾਟਾ ਵੜਦਾ, ਗੱਲ ਹੋਊ ਵੱਖਰੀ। ਸੋਨਾਲੀਕਾ ਨੇ ਮਾਣ ਵੀ ਬਹੁਤ ਕਰਦੀ ਆ ਦੁਨੀਆ। ਏ ਤਾੜੀਆਂ ਮਾਰ ਰਹੇ ਜ਼ੋਰਦਾਰ।
ਟੱਪ ਗਿਆ, ਟੱਪ ਗਿਆ, ਟੱਪ ਗਿਆ।
ਸਿਰਾ ਕਰਦਾ।
ਹੁਣ ਨਹੀਂ ਖੜਦਾ।
ਵਾਹ ਗੱਭਰੂ ਹੈ। ਬਾਕੀ ਕਹਿੰਦੇ ਗੱਲ ਹੁੰਦੀ ਹੈ।
ਉਹਦੇ ਨਾਲ ਵੱਡੀ ਕਰੰਟ ਲੱਗੇਗਾ ਗੱਭਰੂ।
ਆਉਣ ਵਾਲੇ ਦਾ ਵੀ ਧੰਨਵਾਦ ਆ।
ਸਮਾਨ ਹੁਣ ਕੱਢਣਾ ਬਾਈ ਨੇ। ਦੁਪਹਿਰਾ ਦਾ ਹੋ ਗਿਆ, ਵੱਡਾ ਸਤਿਕਾਰ ਹੈ ਸਾਊਂਡ ਵਾਲੇ ਵੀਰ ਦਾ। ਯਾਰ ਇੱਥੇ ਹੀ ਰੋਕਣਾ ਬਾਈ ਯਾਰ ਮੈਂ। ਲੈ ਵੀ ਵੱਡਾ ਸਤਿਕਾਰ ਹੈ ਸਾਰੇ ਪ੍ਰਬੰਧਕ ਮੁੰਡਿਆਂ ਦਾ। ਹੁਣ ਜਿਹੜਾ ਟਰੈਕਟਰ ਮੇਰੇ ਵੀਰੋ ਆਈਫੋਨ ਸੱਤ ਪਲੱਸ ਫਾਰਮ ਟਰੈਕ ਟਰੱਕ ਛੱਡਣ ਸਾਰੀ ਟਾਈਮ ਸ਼ੁਰੂ ਹੋਇਆ ਹੈ।
ਤੁਰਿਆ ਤਾਂ ਘਰੇ ਵੀ ਚੰਗਾ ਨਾ।
ਐਚ ਆਰ ਉਨੱਤੀ ਨੱਬੇ ਨੌ ਹਜ਼ਾਰ ਗੱਡੀ ਜਿਹੜੀ ਬਾਈ ਜੀ ਟਰੈਕਟਰ ਆਪਾਂ ਰਸਤੇ ਤੋਂ ਸਾਈਡ ਕਰ ਦਈਏ। ਬੇਨਤੀ ਹੈ ਪ੍ਰਬੰਧਕਾਂ ਪਾਸੋਂ, ਜਿਹੜੀਆਂ ਗੱਡੀਆਂ ਵੀਰ ਦਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਉਹ ਸਾਈਡ ਕਰ ਲਈਏ ਜਿਹੜੀਆਂ ਖੜੀਆਂ ਨੇ ਆਸੇ ਪਾਸੇ ਲਾ ਲਈਏ। ਵੀਰਾਂ ਦਾ ਪਾਰਕਿੰਗ ਦਾ ਵੀ ਪ੍ਰਬੰਧ ਕੀਤਾ ਪ੍ਰਬੰਧਕਾਂ ਨੇ। ਇਧਰਲੇ ਪਾਸੇ ਸੱਤ ਪਲੱਸ ਬੇਸ਼ੱਕ ਕਹਿੰਦੇ ਬਾਬੇ ਕੇ ਸਤਾਰਾਂ ਪ੍ਰੋ ਆ ਗਿਆ, ਪਰ ਆ ਮੇਰੇ ਵੀਰੋ ਗੱਲ ਟਿਕਾਣੇ ਲਾ ਗਿਆ ਖੇਡ ਦੇ ਮੈਦਾਨ ਦੇ ਵਿੱਚ।
ਨਹੀਂ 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 ਖੜਦਾ, ਚੱਲਿਆ ਵਧੀਆ ਇਹ।
ਇਧਰਲੇ ਪਾਸੇ ਆਹ ਸੱਤ ਪਲੱਸ ਦੀ ਕਹਿੰਦੇ ਚੜਾਈ ਹੈ ਤੇ ਜਿਹੜਾ ਆਈਫੋਨ ਵਾਲਿਆਂ ਨੇ ਬਣਾਇਆ ਸੀਗਾ ਐਨ ਅਮਰੀਕਾ ਦੀ ਤਕਨੀਕ, ਉਹਦੀ ਵੀ ਗੱਲ ਦੁਨੀਆ 'ਚ ਹੋਈ ਹੈ।
ਨਾ ਨਾ ਦੂਜੇ ਗੇੜੇ ਚਲਾਊ। ਤੂੰ ਬੰਦੇ ਦਾ ਹੌਸਲਾ ਵੀ ਦੇਖ ਯਾਰ ਇੱਕ ਵਾਂਗ ਹੈਂ।
ਪਰ ਅੱਜ ਕੱਲ੍ਹ ਕਹਿੰਦੇ ਜਿਹੜੇ ਸਾਧ ਰੰਗੇ ਚੱਲੇ ਆ ਨਾ, ਐਨ ਕਈਆਂ ਦੀ ਗੱਲਬਾਤ ਟਿਕਾਣੇ ਲੱਗੀ ਪਈ ਹੈ।
ਹੋਰ
ਅਮਰੀਕਾ ਪੈਂਦੀਆਂ ਹੁਣ ਵੇਖਾਂਗੇ ਗੱਲ ਵੱਖਰੀ। ਐਨ ਲਾਟ ਜਿਹੜੀ ਅੰਬਰਾਂ ਨੂੰ ਟੱਚ ਕਰਦੀ ਹੈ।
ਪਾਤਾ ਲੋਕਾਂ ਦੇ ਰੌਲਾ।
ਐ ਵੀ ਸਤਾਰਾਂ ਪਲੱਸ ਵਾਲਿਆ ਟਰੈਕਟਰ ਬੁਲਾ ਲਓ ਬਾਈ ਜੀ, ਜਿੱਥੇ ਖੜ ਗਿਆ ਟਰੈਕਟਰ ਉੱਥੇ ਬਾਈ ਜੀ ਰੋਕ ਲਓ ਜੀ, ਰੋਕ ਲਓ ਵੀਰੇ।
ਬਸ ਹੁਣ ਨਹੀਂ,
ਬਸ ਬੰਦਿਆ ਕਰ ਤੇ ਬਾਈ ਰੋਕੋ ਰੋਕੋ
ਬਸ ਧੂੰਆਂ ਤਾਂ ਰੱਬ ਨਾਲ ਲਾਤਾ। ਨਾ ਨਾ ਹੁਣ ਨਹੀਂ ਨਿਕਲਦਾ।
ਰੋਕੋ ਰੋਕੋ ਰੋਕੋ। ਇਹ ਖੋਖਰ ਸਾਹਿਬ ਨਹੀਂ ਕਹਿੰਦੇ ਫੜੋ ਫੜੋ ਉਹਨੂੰ ਬੱਬਿਆ, ਹੌਸਲਾ ਤੇਰੇ 'ਚ। ਥੋੜੀ ਮੇਰੇ ਵੀਰੋ ਇਹ ਚਹੇਤਾ ਖਿਡਾਰੀ ਆ ਕਹਿੰਦੇ ਪੰਜਾਹ ਪਚਵੰਜਾ ਗੱਲ ਹੋਊ ਨਾ ਵੀ। ਬਹੁਤ ਵੱਡਾ ਧੰਨਵਾਦ ਹੈ ਬਾਈ ਬੱਲੀ ਭੈਣੀ ਹੋਣੀ, ਲਵ ਮਾਨ ਗੱਗੀ ਔਲਖ ਕਾਲਾ ਜਥੇਦਾਰ। ਜੇ ਆਹ ਟਰੈਕਟਰ ਮੇਰੇ ਵੀਰੋ ਕਾਲੇ ਮਾਨ ਵਾਲਾ ਜੌਂਡੀਅਰ ਪੰਜਾਹ ਪਚਵੰਜਾ ਟਾਈਮ ਤੋੜਦਾ, ਇਧਰ ਜਸ਼ਨ ਹੋਣੀ, ਕਾਕੇ ਹੋਣੀ, ਨਾਲ ਕਹਿੰਦੇ ਬੱਲੀ ਭੈਣੀ ਤੇ ਲਵ ਬਾਈ ਗੱਗੀ ਔਲਖ ਤੇ ਕਾਲਾ ਜਥੇਦਾਰ, ਨਾਲ ਜਸ਼ਨ ਮਾਨ ਕਹਿੰਦਾ ਵੀ ਤਰਵੰਜਾ ਸੌ ਦਾ ਮਾਣ ਕਰ ਦਿਆਂਗੇ ਜੇ ਪਹਿਲਾ ਵਾਲਾ ਮੇਰੇ ਮਿੱਤਰੋ ਰਿਕਾਰਡ ਤੋੜਦਾ ਮੁੰਡਾ। ਇਧਰਲੇ ਪਾਸੇ ਨਾਲ ਸਿਮਰ ਮਾਨ ਸਾਡਾ ਭਰਾ ਪੰਜ ਹਜ਼ਾਰ ਰੁਪਇਆ ਕਹਿੰਦਾ ਆਪਣੇ ਵੱਲੋਂ ਪਾ ਦੇ, ਗਿਆਰਾਂ ਹਜ਼ਾਰ ਨਾਲ ਕਹਿੰਦੇ ਵੱਖਰਾ ਮਾਨ ਹੋਣਾ ਮੇਰੇ ਵੀਰੇ ਜੇ ਟਾਈਮ ਤੋੜਤਾ।
ਟੱਪ ਜਾ ਓਏ, ਇਹ ਨਹੀਂ ਖੜਿਆ ਉੱਥੇ ਨਾ।
ਐਵੇਂ ਨਹੀਂ ਕਹਿੰਦੇ ਅਮਰੀਕਾ ਦੀ ਤਕਨੀਕ ਕਹਿੰਦੇ ਮੇਰੇ ਮਿੱਤਰੋ ਦੁਨੀਆ ਦਾ ਸਰਪੰਚ ਦੇਸ਼ ਹੈ। ਗੱਲ ਹੁੰਦੀ ਹੈ ਪੰਪ ਦੀ ਤੇ ਚੀਮਾ ਬਾਈ ਕਹਿੰਦਾ ਹੁੰਦਾ ਵੀ ਜੱਟਾਂ ਦੇ ਜੱਟਾਂ ਨੂੰ ਰੋਕ ਸਕੇ ਨਾ ਕੰਧ ਵੀ ਟਿਕਾਣੇ ਲਾ ਗਿਆ।
ਉਹਨੂੰ ਲਾ
ਤਿੰਨ ਲੱਖ ਦਾ ਰਿਕਾਰਡ ਹੈ ਜੇ ਟਾਈਮ ਤੋੜਦਾ ਹਜ਼ਾਰ ਕਰਕੇ ਚੱਲ ਠੇਕੇ ਲੱਖ ਸਵਾ ਲੱਖ ਦੀ ਹੋਣੀ ਹੈ।
ਟੱਪ ਜੂਗਾ, ਟੱਪ ਜੂਗਾ।
ਗੱਲ ਮਾਨ ਸਨਮਾਨ ਦੀ ਅਰੇ ਇਹ ਵੀ ਮਾਰ ਕਰਦੇ ਮੇਰੇ ਭੈਣੀ ਵਾਲੇ ਪੰਮੀ ਹੋਣੀ, ਲਵ ਹੋਣੀ, ਉਧਰੋਂ ਹੋਣੀ ਜਸ਼ਨ ਹੋਣੀ, ਰਾਜ ਰੱਟ ਹੋਣੀ ਮੇਰੇ ਮਿੱਤਰੋ।
ਹੁਣ ਹੁਣ ਮਾਰੂ ਗੇਅਰ, ਹੁਣ ਮਾਰੂ ਦੇਖੀ।
ਪੰਜਾਹ ਪਚਵੰਜਾ ਜੌਂਡੀਅਰ ਬੜੀ ਭੈਣੀ ਵਾਲੇ ਤਾੜੀਆਂ ਦੇ ਮਾਰ ਲਿਓ ਫਿਰ।
ਹੁੰਦਾ ਹੀ ਨਹੀਂ
ਬੱਲੇ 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 ਬੱਲੇ
ਇਹ ਟਰੈਕਟਰ ਭੈਣੀ ਦੀ ਹੈ।
ਸਿਰਾ ਹੋਊ ਉਧਰਲੇ ਪਾਸੇ, ਜੇ ਉਹ ਟੱਪ ਗਿਆ ਨਾ ਚਾਂਸ ਵਾਲਾ ਕੰਮ ਜਾ, ਫੇਰ ਗੱਲ ਹੋਣੀ ਹੈ। ਇਧਰਲੇ ਪਾਸੇ ਫੇਰ ਟਾਈਮ ਤੋੜਦਾ ਪਹਿਲਾਂ ਵਾਲਿਆਂ ਦਾ, ਰੁਪਈਆ ਗਿਆਰਾਂ ਹਜ਼ਾਰ ਲੱਗ ਤੇ ਇੱਥੇ ਨੇ, ਇੱਥੇ ਨੇ, ਇੱਥੇ ਨੇ, ਇਹ ਰੌਲਾ ਰੱਬਾ, ਬੱਲੇ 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 ਬੱਲੇ, ਹਾਏ ਮੇਰੇ ਰੱਬਾ।
ਕਿੰਨਾ ਟਾਈਮ ਹੋ ਗਿਆ? ਇੱਕ ਚਾਲੀ ਤੇ ਖੜ ਗਿਆ ਓਏ। ਤੂੰ ਆ ਧਾਰੀ ਕਰਤਾ ਇਹਨੇ ਤਾਂ। ਚੱਕ ਓਏ,
ਇਹ ਵੀ ਟਾਈਮ ਰੋਕ ਲਈਏ।
ਚੱਕ ਤੇ ਟਰਬੋ ਟਰਬੋ ਹੁਣ ਨਹੀਂ ਚੱਲਦਾ।
ਏ
ਬੰਦਾ ਤਾਂ ਲੈ।
ਉਹਦੇ ਤੇ ਜਿੱਤਿਆ, ਵੱਡਾ ਸਤਿਕਾਰ ਹੈ।
ਨਾ ਨਾ ਕਿਹੜਾ ਛਾਲ ਜੀ ਤਾਂ ਨਹੀਂ ਮਾਰੀ। ਇਹਦਾ ਫਰੋੜਾ ਫਰੋੜਾ ਜੀ ਕਰੀ ਜਾਂਦਾ ਨਾ।
ਇਧਰ ਰਮਨ ਭਰਾ ਸਾਡਾ ਭੈਣੀ ਵਾਲਾ ਕਹਿੰਦਾ ਵੀ ਜੇ ਪਹਿਲਾਂ ਵਾਲਿਆਂ ਦਾ ਟਾਈਮ ਤੋੜਦਾ, ਆਪਣੇ ਵੱਲੋਂ ਤਰਵੰਜਾ ਸੌ ਦੇ ਕੇ ਵੱਡੇ ਮਾਨ ਦਿੱਤੇ ਜਾਣਗੇ। ਟਾਈਮ ਆ ਬਈ ਜਿਹੜਾ ਕਮੇਟੀ ਦਾ ਮੰਨਿਆ ਜਾਣਾ, ਕਿਸੇ ਵੀ ਵੀਰ ਦਾ ਆਪਾਂ ਕਹਿ ਦਈਏ ਵੀ ਟਾਈਮ ਜਿਹੜਾ ਨਹੀਂ ਮੰਨਿਆ ਜਾਊਗਾ। ਜਿਹੜਾ ਕੋਈ ਹੋਰ ਅਦਰ ਭਰਾ ਸਾਡਾ ਟਾਈਮ ਲਾਉਂਦਾ, ਉਹ ਟਾਈਮ ਨਹੀਂ ਨੋਟ ਹੋਣਾ, ਕਮੇਟੀ ਦਾ ਟਾਈਮ ਜਿਹੜਾ ਮੰਨਿਆ ਜਾਣਾ। ਜਦੋਂ ਕਲੱਚ ਛੱਡਦਾ ਟਾਈਮ ਉਦੋਂ ਹੀ ਸ਼ੁਰੂ ਹੈ ਜੀ। ਵੀ ਤਾੜੀਆਂ ਜ਼ੋਰਦਾਰ ਬਿੰਦਰ ਸਵੇਰੇ ਵਾਲੇ ਦਾ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਨਾ ਬਈ, ਮੇਰੀ ਤਾਂ ਕੋਈ ਮੈਨੂੰ ਤਾਂ ਗੱਲ ਲੱਗਦੀ ਨਹੀਂ, ਕੋਈ ਪਤਾ ਵੀ ਨਹੀਂ ਭਰਾਵਾ ਤੇਰੇ ਵਾਲੀ ਗੱਲ।
ਆਓ ਸਾਹਮਣੇ ਵੇਖਦੇ ਆ ਵੀ ਗੱਲ ਕੀ ਬਣਦੀ ਹੈ ਮੇਰੇ ਵੀਰੇ। ਐਨ ਖੜਾਕ ਜਿਹੜਾ ਵੱਖਰਾ ਹੈ, ਗੱਲਬਾਤ ਜਿਹੜੀ ਟਿਕਾਣੇ ਆ, ਭੈਣੀ ਦਾ ਖੇਡ ਮੇਲਾ ਹੈ। ਅੱਜ ਕਰਮਾਂ ਵਾਲੇ ਜਿੱਤ ਕੇ ਜਾਣਗੇ, ਗੱਲ ਇਕਤਾਲੀ ਹਜ਼ਾਰ ਦੀ ਹੈ। ਕਈ ਜਿੱਤਣ ਆਏ ਸੀਗੇ ਧੁੰਦ 'ਚ ਤੇ ਕਈ ਟਾਈਮ ਨਾਲ ਹੀ ਲੰਗਰ ਪਾਣੀ ਛਕ ਕੇ ਮੁੜ ਗਿਆ ਹੈ। ਲੰਗਰ ਪਾਣੀ ਵੀ ਕਰਮਾਂ ਵਾਲਿਆਂ ਦੇ ਹਿੱਸੇ ਆਉਂਦਾ ਹੈ। ਇਕਤਾਲੀ ਹਜ਼ਾਰ ਜਿਹੜਾ ਵੀ ਪੈਸਾ ਥੋੜੇ ਦੇ ਹਿੱਸੇ ਆਉਣਾ ਹੈ ਤੇ ਲੰਗਰ ਪਾਣੀ ਅੱਜ ਬਹੁਤ ਦੇ ਹਿੱਸੇ ਆ ਗਿਆ ਹੈ। ਇਹ ਮੇਰੇ ਪਰਮਾਤਮਾ ਹੈ। ਇਹ ਰੋਟੀ ਜਿਹੜੀ ਹਰ ਇੱਕ ਦੇ ਭਾਗਾਂ ਦੀ ਹੈ, ਜਿੱਥੋਂ ਵੀ ਲਿਖੀ ਹੈ, ਜਿੱਥੇ ਲਿਖੀ ਹੈ ਉੱਥੇ ਮਿਲੀ ਜਾਣੀ ਹੈ।
ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ।
ਪਰ ਹੁਣ ਵੇਖਾਂਗੇ ਇਧਰਲੇ ਪਾਸੇ ਫੇਰ ਲੱਗ ਕੇ ਗੱਲ ਬਣਦੀ ਹੈ।
ਨਾ ਨਾ
ਹਾਏ ਖਿੱਚ
ਧੂਆਂ ਦਾ ਰੱਬ ਨਾਲ ਲਾਤਾ ਨੇ।
ਬਾਈ ਨੂੰ ਉੱਤਰ ਸੇ ਰੋਕੋ ਯਾਰ ਬਈ, ਉਹਨਾਂ ਟੈਗ ਖਰਾਬ ਹੋ ਜਾਣਾ ਸਾਰਾ।
ਆ ਜਾ ਕੇ ਜਾਉਂਦੀ ਯਾਰ, ਵਾਰੀ ਵਾਰੀ ਹੈ, ਆਸ਼ਾ ਹੀ ਬਣ ਗਿਆ ਹੈ।
ਨਿਕਲ ਗਿਆ ਤਾਂ ਤੂੰ ਪੰਜਾ ਸੌ ਲਾਇਆ ਸੀਗਾ,
ਇਹਦਾ ਆਸ਼ਾ ਹੀ ਬਣ ਗਿਆ ਉਹ ਜਮੀ। ਜਿਉਂਦੀ ਵਾਲੇ ਤਾਂ ਗੱਲ ਲੱਗਦੀ ਨਹੀਂ ਕੋਈ।
ਕਮਾਤੀ ਹੈ।
ਐਡੀ ਆਵਾਜ਼ ਕਿਹੜੇ ਪਾਸਿਓਂ ਕੱਢੀ ਜਾਂਦਾ ਹੈ?
ਡਾਇਮੰਡ ਗਰੁੱਪ ਸ਼ੀਰ ਵਾਲਿਆਂ ਦਾ ਬਾਈ ਜੀ।
ਇੱਥੇ ਵਿੱਚ ਨਾ ਮਾਰੀ ਕਹਦੇ।
ਆ ਫੇਰ ਉਹੀ ਕੰਮ
ਚੱਲ ਓਏ ਚੱਲ ਚੱਲ, ਨਹੀਂ ਕਰਦਾ ਨਹੀਂ ਕਰਦਾ। ਓਹੋ ਹੋ, ਪੈ ਗਿਆ ਗੇਅਰ, ਪੈ ਗਿਆ ਪੈ ਗਿਆ। ਨਹੀਂ ਨਹੀਂ ਠੀਕ ਆ ਬਾਈ, ਇਹ ਠੀਕ ਆ ਓਏ। ਕਰੰਟ ਜਿਹਾ ਨਹੀਂ ਕੱਢ ਰਿਹਾ ਟਰੈਕਟਰ ਜਿਹਾ, ਕਰੰਟ ਜਿਹਾ। ਆਵਾਜ਼ ਆਵਾਜ਼ ਹੀ ਆ। ਟਰੈਕਟਰ ਦੀ ਆਵਾਜ਼ ਤਾਂ ਜਹਾਜ਼ ਵਾਲੀ ਆ ਹੁਣ ਹੈ।
ਫਰਕ ਨਾ ਲੱਗਦਾ ਇੱਥੇ।
ਹੋਰ ਯਾਰ
ਕੀ ਮੈਨੂੰ ਐ ਉਹਨਾਂ ਵੀ ਨਹੀਂ ਹੋ ਗਿਆ ਬਰਨਾਲਾ ਵੀ ਨਹੀਂ।
ਉਹਨਾਂ ਕਿਹੜੇ ਤਾਂ ਹੋਵੇ, ਤੂੰ ਕਿਹੜਾ ਦੂਰ ਸੀ ਕਿਤੇ।
ਆਪਾਂ ਨੂੰ ਨਾਲ ਹੀ ਲੈ ਜਾਂਦਾ ਹਾਲੈਂਡ ਨਾਲ।
ਹਾਂ ਚੱਕ ਓਏ ਪੜਾਕਾ ਫਿੱਸ।
ਚੱਕ
ਜੋਸ਼ ਤਾਂ ਬਹੁਤ ਸੀ ਉਹ ਟਰੈਕਟਰ 'ਚ, ਜੋਸ਼ ਬਹੁਤ ਸੀ ਟਰੈਕਟਰ ਦਾ।
ਹਾਂ, ਨਜ਼ਰਾਂ ਹੀ ਲੈ ਕੇ ਬਹਿ ਗਈਆਂ
ਓਏ ਓਏ ਨੋਨੀ ਕੀ ਕੀ ਲੈ ਕੇ ਬਹਿ ਗਿਆ?
ਨਾ
ਨਜ਼ਰਾਂ
ਕਿਉਂ
ਨੋਨੀ ਦੀਆਂ, ਨੋਨੀ ਦੀਆਂ
ਕਿਹਦੀਆਂ ਅਬ।
ਪੜਾਕਾ ਮਿਸ ਰਹਿ ਗਿਆ ਤੂੰ, ਐ ਤਾਂ ਵਾਲਾ ਕੱਢਿਆ ਨਾ।
ਹੋਰ ਇਹ ਵੀ ਕਿਹੜਾ ਮੇਰੇ ਵਾਂਗੂ ਪੂਰੇ ਫੈਰ ਮਾਰੇ ਨੇ ਵੀ ਇਹ ਕਰਦਾ ਆ ਵਾਹ।
ਦੇਣਾ
ਨਾ ਕਰਦੇ ਲਾਇਆ ਕਰ ਇੱਕ ਤਾਂ
ਹਨਾ ਓਏ ਮੁੰਸ਼ੀ, ਉੱਥੇ ਤਾਂ ਪਹਿਲਾਂ ਦਸ ਮਿੰਟ ਦਾ ਜਗਾਰੇ ਚ ਲੱਗ
ਹੈ ਜਗਾਰਾ। ਰੇਲ ਗੱਡੀ ਬਣਾਤੀ ਪਤੰਦਰ ਨੇ,
ਪੈਂਦੀ ਆ ਲਾਟ ਤੂੰ ਇਹਦੀ।
ਰੇਲ ਗੱਡੀ ਵਾਂਗੂ ਮਾਰਦਾ ਤੂੰ ਤਾਂ।
ਟਰੈਕਟਰ ਨੰਬਰ ਪਾਉ।
ਤੂੰ ਪਰੇ ਹੋ ਜਾਏਗਾ ਕਿਤੇ ਨਾ ਮੁੜੇ। ਨੰਬਰ ਤੇਰਾ ਨਹੀਂ ਪੈਣਾ। ਯਾਰ ਮੈਂ ਮੁੜ ਜੂ ਏ ਬਾਈ। ਹੋਰ ਤਾਂ ਗੱਲਾਂ ਨੇ ਗੱਲਾਂ, ਧੂਆਂ ਦੇਖਣ ਵਾਲਾ ਯਾਰ। ਦੇਖ ਪਤੰਦਰ ਨੇ ਰਾਤ ਰਾਤ ਪਾਤੀ, ਰਾਤ ਪਾਤੀ, ਰਾਤ
ਕੀ ਗੱਲ ਟਰੈਕਟਰ ਆ ਓਏ ਤੂੰ ਮਤ ਦੇਖ ਮੁੰਸ਼ੀ, ਆਹੀ ਲਿਆਉਣਾ ਆਪਾਂ।
ਜਮਾ ਰਾਤ ਪਾਤੀ।
ਲਿਆਵਾਂਗੇ, ਚਲਾਵਾਂਗੇ।
ਚੈਲੰਜ ਚੈਲੰਜ ਐਕਸੈਪਟ ਆਪਾਂ ਨੂੰ ਕੋਈ ਚੱਕਰ ਹੀ ਨਹੀਂ।
ਹੁਣ ਵੀਡੀਓ ਕੱਟਦੀ ਆ, ਹੁਣ ਕੰਮ ਖਰਾਬ ਹੁਣ ਵੀਡੀਓ ਕੱਟ ਦੋ ਇੱਕ ਮਿੰਟ। ਚਲੋ ਹੁਣ ਨਹੀਂ ਪਾਉਂਦੇ, ਹੁਣ ਬਵਾਦ ਹੋ ਜੂਗਾ।
ਹੁਣ ਵਿਵਾਦ ਬਣ ਜੂਗਾ, ਖੰਭਾਂ ਦੀਆਂ ਡਾਰਾਂ ਬਣ ਜਾਣਗੀਆਂ। ਨਾ
ਜਦੋਂ ਆਏ ਨਾ ਟਰੈਕਟਰ ਆਏ ਮਾਰੂ ਤੇਰਾ,
ਓਏ ਸੰਦ ਮਸਾਂ ਜੁੜਿਆ।
ਘਰੋਂ ਕੱਢ ਦੇਣਗੇ। ਅੱਗੇ ਨਾਲ ਤਾਂ ਬੜੇ ਸੋਹਣੇ ਚੱਲਦੇ ਆ।
ਨਹੀਂ ਠੀਕ ਹੈ ਤਾਂ
ਉਹ ਤਾਂ ਟਰੈਕਟਰ ਉਧਰ ਨੂੰ ਕਾਹਤੋਂ ਜਾਂਦੇ ਆ? ਸੋਨਾਲੀਕਾ ਵੀ ਉਧਰ ਹੀ ਜਾਂਦਾ ਸੀ, ਸੋਨਾਲੀਕਾ ਵੀ ਉਧਰ ਹੀ ਜਾਂਦਾ, ਘਰ ਨੂੰ ਜਾਣ ਨੂੰ ਕਰਦੇ ਆ।
ਜਾਣ ਕੇ ਕਮਾਉਂਦਾ।
ਇੱਧਰ ਨੂੰ, ਇੱਧਰ ਨੂੰ। ਲੀਹਾਂ ਟਾਲਦੇ ਨੀ ਯਾਰ, ਉਹ ਉੱਥੇ ਹੀ ਲਾਈ ਜਾਂਦੇ ਆ ਜਦੋਂ ਮਿਸੀ ਤਾਂ ਮੰਨਦਾ
ਨਾ ਨਾ ਚੱਲੂਗਾ ਇਹਦਾ।
ਜੇ ਮੋੜ ਟੱਪ ਗਿਆ
ਟੱਪ ਗਿਆ ਹੈ ਓਏ।
ਟੱਪ ਗਿਆ ਮੋੜ ਤਾਂ।
ਇਹ ਆਵੇ ਆਹ ਇਹਦੇ ਟਰੈਕਟਰ ਦੋਨੇ ਹੀ ਉਹ ਨੇ, ਦੋਨੇ ਮਤਲਬ ਵੀ ਉਹ ਦੋ ਚੌਂਤੀ ਜਾ ਦੇਖੋ ਇਹਦਾ ਕਿੰਨਾ ਮਾਰਦਾ ਹੈ,
ਇਹਨੂੰ ਪਤਾ ਲੱਗ ਗਿਆ ਨਾ ਪਹਿਲਾਂ ਆਹ ਤਾਂ ਪਹਿਲਾਂ ਆ ਗਿਆ।
ਪਹਿਲਾਂ ਦੋ ਇਕਤਾਲੀ ਚ ਹੈ,
ਦੋ ਚੌਂਤੀ ਜਿਹਦੇ ਵਾਲਾ
ਇਕਤਾਲੀ ਚ ਹੈ। ਓਏ ਇਕਤਾਲੀ ਜਾਂਦਾ ਨਹੀਂ, ਮੰਨ ਜਾ ਕਰ ਯਾਰ।
ਤੁਸੀਂ ਨਾ ਮੰਨੋ ਯਾਰ, ਮੈਂ ਵੀ ਨਹੀਂ ਮੰਨਿਆ। ਅੱਛਾ ਬਹਾਨੀ ਲੱਗੀ ਆਪਣਾ ਨਹੀਂ ਓਏ।
ਆਪਣੇ ਵਾਲੇ ਉਹੀ ਆ ਇਹ।
ਤੁਸੀਂ ਲਵਾ ਕੇ ਉੱਥੋਂ ਦੀ ਤਾਂ ਬਾਹਲੇ ਸੋਹਣੇ ਜਾਂਦੇ ਆ ਓਏ। ਹੁਣ ਹੁਣ ਪਈ ਲੜਾਈ।
ਨਾ ਨਾ ਟੱਪ ਜੂ।
ਨਾ ਜਾਊ ਬਈ, ਇਹਦਾ ਜਾਊ। ਮੈਂ ਇੱਕ ਵਾਰੀ ਕਹੀਂ ਬਈ
ਨਹੀਂ ਬਾਈ ਓਏ, ਉਹਨਾਂ ਨੇ ਆਪਣੀ ਇੱਜ਼ਤ ਆ। ਲੱਗ ਗਿਆ ਹੋਰ ਕੀ ਕਰਨਾ।
ਨਾ ਨਾ ਐਸੀ ਗੱਲ ਨਹੀਂ, ਬੰਦਾ ਬੜੇ ਬੰਦੇ ਨੇ ਬਤਾ।
ਉਹ ਭੈਣ ਚੋ ਵੀਡੀਓ ਦਾ ਹਿੱਸਾ ਸੀ ਘਾਟੇ ਪਈ। ਫੜਿਆ ਨਹੀਂ ਯਾਰ ਨਾ ਇਹ,
ਬਸ ਰੋਕ ਦੇਗਾ।
ਫੜਿਆ ਨਹੀਂ ਯਾਰ ਉਹ।
ਪ੍ਰਿੰਸ ਜਿੱਤ ਜਾਣ ਦੇ।
ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ, ਜਿੱਤ ਦੇ ਬਿਲਕੁਲ ਨਜ਼ਦੀਕ।
ਤੋੜ ਗਿਆ ਟਾਈਮ ਤੋੜ ਗਿਆ।
ਤੇ ਇਹ
ਨਾ ਟਾਈਮ ਨੋਟ ਹੋਣਾ ਚਾਹੀਦਾ।
ਉਹ ਤਾਂ ਕਰਦੇ ਆਪਣੇ ਤੋਂ ਨਹੀਂ ਹੁੰਦਾ।
ਮਾੜਾ ਕੰਮ ਉਹ ਫਿਰ ਮੈਨੂੰ ਆਏ ਸੀ ਬਾਬਾ ਟਾਈਮ ਕਰਿਆ ਕਿਤੇ ਟੁੱਟ ਕੇ ਮੂੰਹ ਤੇ ਵੱਜਣਾ, ਖੜਨੋਂ ਹਟ ਜਾਓਗੇ ਸਾਰੇ ਇਹਦੇ। ਇਹ ਛੋਟਾ ਲਾ ਲਾ।
ਭੂਆ ਕੋਲੇ ਗਿਆ ਆ ਜੂਗਾ। ਹੈ ਓਏ,
ਹਾਂ,
ਹੋਰ
ਭੂਆ ਕੋਲੇ ਗਿਆ, ਕਹਿੰਦਾ ਆ ਗਿਆ ਆ ਗਿਆ ਆ ਗਿਆ।
ਆ ਲਿਆ ਕਹਦੇ
ਮੈਨੂੰ ਲੱਗਦਾ ਹੌਲੀ ਹੌਲੀ ਆਪਣੇ ਬੈਨ ਕਰ ਦੇਣਗੇ ਨਾ ਮੁਕਾਬਲੇ ਇਹ ਟਰਾਲੀ ਵਾਲੇ।
ਬੈਣ ਚਾਹੀਦਾ ਤਾਂ ਬਹਿਣ ਹੀ ਨੇ।
ਕਿਉਂ ਭੁੱਖਾ ਮਰਦਾ ਨਾ। ਇੱਕ ਤਾਂ ਪ੍ਰਦੂਸ਼ਣ ਕਰਕੇ, ਇੱਕ ਕੋਈ ਸੇਫਟੀ ਨਹੀਂ ਰੱਖਦਾ, ਅੱਗ ਉੱਗ ਲੱਗ ਗਈ। ਇਹਨਾਂ ਕੋਲ ਕਿਸੇ ਕੋਲ ਨਹੀਂ ਉਹ ਅੱਗ ਬੁਝਾਉਣ ਵਾਲਾ।
ਸੇਫਟੀਆਂ ਕਿਹੜੀਆਂ
ਇਹ ਤਾਂ ਮੱਚ ਗਿਆ ਫੇਰ ਹੀ ਕਹਿਣਗੇ ਮੱਚ ਗਿਆ।
ਮੱਚ ਗਿਆ ਵੀ ਮੱਚ ਗਿਆ।
ਮੁੜ ਚਿਰ ਤੇ ਵੀਡੀਓ ਬਣਾਉਣਗੇ।
ਮੁੰਸ਼ੀਆ ਮੁੰਸ਼ੀ ਅੱਗੋਂ ਉੱਥੋਂ ਵੀ ਬੜੀਆ ਗਏ।
ਜਮਾ ਬਣਾਵਾਂਗੇ ਬਾਈ, ਲਾਟ ਲੂਟ ਬੱਜੇ ਕੋਈ ਥਾਮਣੇ ਲਾਵਾਂਗੇ।
ਉਹ ਲਾਟ ਦਾ ਅਰਜਨ ਨਹੀਂ ਮਾਰੀ ਸੀ ਨਾ ਓਏ।
ਉਹ ਕੈਚ ਕਰੀ ਹੋਈ ਆਪਣੀ।
ਅੱਛਾ, ਉਹੀ ਮੁੱਲ ਮੋੜੂਗਾ। ਦੁਬਾਰੇ ਟਿਕਟ ਗਈ ਸਟਾਫ ਵਾਲੇ ਜਦੋਂ ਇੱਥੇ ਆ ਕੇ ਆਸ਼ੇ ਵਾਂਗੂ ਕਾਹਤੋਂ ਕਰਦੇ ਆ? ਆਸ਼ੇ ਜੇ ਵਾਂਗੂ ਕਰਨ ਲੱਗ ਜਾਂਦੇ ਆ।
ਲੀਵਰ ਇਹਨੇ ਤਗੜਾ ਹੈਗਾ, ਲੀਵਰ ਤਗੜਾ ਇਧਰ।
ਹਾਂ,
ਕਿੰਨੀ ਸੜੇ ਹਾਲ ਮੁੱਖ ਮਾਰ ਜਾਂਦਾ ਤੂੰ ਤੋਂ।
ਤੂੰ ਕਰ ਗਿਆ ਨਾ ਤੇ
ਹਾਂ ਹੋਰ ਉਹ ਚੱਕ
ਹਾਂ।
ਚੱਕ ਕਰਤਾ ਕੰਮ।
ਹੋ ਗਿਆ ਕੁਛ
ਹੁਣ ਹੁਣ ਕੰਟੈਂਟ ਬਣੂਗਾ, ਜ਼ੂਮ ਕਰ ਲਈ।
ਚੱਕ ਓਏ ਬਾਈ ਓਏ, ਹਜੇ ਲਿਆ ਤੇਰੇ ਤੇ ਹਜੇ।
ਪਟ ਪਟ ਪਟ। ਹੁਣ ਸਿਰੇ ਲਾਉਣ ਲੱਗ ਗਏ।
ਗੇੜ ਕਿਉਂ ਪਾਈ ਜਾਂਦਾ ਸੀ ਤਾਂ ਲੈ ਦਿੰਦਾ ਟਾਈਮ।
ਤੂੰ ਆਪ ਬਹਿ ਜਾਏਗਾ ਉਹਦੇ ਨਾਲ, ਸੀਟ ਤੇ ਬਹਿ ਜਾ ਕਰ ਜਿਹੜਾ ਚਲਾਉਂਦਾ।
ਓਏ ਨਹੀਂ ਉਵੇਂ ਨਹੀਂ, ਹੁਣ ਜਦੋਂ ਚੀਜ਼ ਹੀ ਹੁਣ ਹੋ ਗਿਆ
ਓਏ ਉਹਨਾਂ ਨੂੰ ਆਏ ਹੋ ਜਾਂਦਾ ਛੇਤੀ ਬਾਲਦੀ ਯਾਰ, ਬੰਦ ਹੁੰਦਾ ਹੋਣ ਦੇ, ਘਰੇ ਤਾਂ ਜਾਵੇ।
ਇਹਨੂੰ ਪੁੱਛੀ ਤੈਨੂੰ ਕਿ ਆਪਦੇ ਟਰੈਕਟਰ ਤੇ ਬੈਠਣ ਦਾ ਕਦੇ।
ਉਹ ਮਤਲਬ ਟਰੈਕ ਤੇ ਸਿਰੇ ਤੇ ਲਾਵੇ, ਬੰਦ ਹੁੰਦਾ ਹੋਵੇ।
ਟਰੈਕ ਵਾਲਾ ਟਰੈਕ ਤੇ।
ਨਵਾਂ ਹੀ ਆਇਆ ਬਾਈ ਜੀ।
ਨਹੀਂ, ਆਵਾਜ਼ ਤਾਂ ਕਾਰ ਵਰਗੀ ਆ।
ਆਪ ਹੀ ਆ। ਹਾਂ ਬਾਈ, ਇੱਧਰ ਹੀ ਆ ਗਿਆ ਤੂੰ ਤਾਂ। ਉਹ ਚੱਲ ਇੱਥੇ ਆ, ਕੀ ਵਿੱਚ ਆਊ ਕੈਮਰੇ ਨੂੰ।
ਨਹੀਂ, ਮੈਂ ਪੂਰੀ ਸਕੀਮ ਨਾਲ ਚੱਲੂਗਾ। ਜਿਹੜੇ ਹਿਸਾਬ ਤੇ ਚੱਲਿਆ, ਆਵਾਜ਼ ਤਾਂ ਘੈਂਟ ਹੈ।
B to ਆਹ B to B to ਦੀਆਂ ਸਪੀਡਾਂ ਦੇਖ ਅੰਦਰ।
ਲਾਟਾਂ ਨੂੰ ਬਣਾਉਂਦੇ ਲਾਟਾਂ।
ਹੂੰ ਇੱਥੇ ਜਾ ਕੇ ਖੜ ਜਾਣਾ ਸਾਰੇ ਯਾਰ।
ਉਹ ਨੋਨੀ ਨੇ ਆਖਿਆ ਸੀ
ਆਹ ਕਰਤਾ ਤੂੰ ਧਾਰ।
ਕੋਈ ਟਰੈਕ ਵਾਲਾ ਵੱਡਾ ਜੱਸੂ, ਇਹ ਕੋਈ ਆ ਟਰੈਕਟਰਾਂ ਦੇ ਕੀ ਸਾਰੇ ਯਾਰ।
ਮੜਾ ਸ਼ਰਮੇ ਕਹੀ ਮੜਾ ਹੱਥ ਨਾਲ ਗਲਾਈ ਜਿੱਦਾਂ ਤੂੰ
ਨਹੀਂ ਗਰਾਊਂਡ
ਕਹਿੰਦੇ ਬਈ ਹੁਣੀ ਪਾ ਦੋ ਤੋਂ ਤੇ ਜਿਹੜਾ ਚੱਲ ਜਾਂਦਾ ਉਹਦੇ ਬਾਈ ਟਰੈਕ ਛੋਟਾ ਹੋ ਜਾਂਦਾ।
ਜਦੋਂ ਅਰਜਨ ਚੱਲਿਆ ਸੀ।
ਓਏ ਉਵੇਂ ਨਹੀਂ ਬਈ ਯਾਰ, ਟਰੈਕ ਤੂੰ ਐਂ ਦੱਸ, ਮੰਨ ਲਾ ਜੇ ਤੀਹ ਟਰੈਕਟਰ ਚੱਲੇ, ਉਹਦੇ ਪੰਜ ਚੱਲੇ, ਉਹਦਾ ਕੀ ਅੰਤਰ ਆ?
ਹਾਂ, ਨਹੀਂ ਗੱਲ ਬਾਈ ਨੋਨੀ ਦੀ ਬਿਲਕੁਲ ਸਹੀ ਹੈ, ਟਰੈਕ ਦਾ ਫਰਕ ਤਾਂ ਪੈਂਦਾ।
ਤੀਹ ਮਗਰ ਮਗਰ ਤੀਹ ਟਰੈਕਟਰ ਚੱਲ ਗਏ, ਚਾਰ ਚੱਲੇ ਨੇ ਉਹ ਚੋਂ।
ਉਹ ਤਾਂ ਕੋਈ ਗਿਣ ਸਵਾਦ ਨਹੀਂ ਹੈ ਨਾ।
ਜੇ ਸਾਰੇ ਚੱਲਣ ਫੇਰ ਹੀ ਮੁਕਾਬਲਾ।
ਇਹ ਵੀ ਗੱਲ ਹੈ।